ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਸੈਂਟਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜਾ ਹੈਗਾ ਬਹੁਤ ਜ਼ਿਆਦਾ ਮੰਗ ਸੀਗੀ ਹਨਾ ਭੈਣ ਭਾਈਆਂ ਦੀ, ਤੇ ਜਿਹੜਾ ਹੈਗੇ ਮਸ਼ੀਨ ਦੇ ਪੈਰ ਤੇ ਲਾਈਟ ਬਾਰੇ ਜਿਹੜਾ ਹੈਗਾ ਆਪਣੇ ਕੋਲੇ ਮਾਲ ਦੁਬਾਰਾ ਆਇਆ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਵੱਡੀ ਮਾਤਰਾ ਦੇ ਵਿੱਚ ਮਾਲ ਜਿਹੜਾ ਹੈਗਾ ਸੇਲ ਹੋਇਆ ਆਪਣਾ ਹਨਾ, ਸਮਾਨ ਸੇਲ ਹੋਇਆ। ਤੇ ਹਜੇ ਵੀ ਬਹੁਤ ਜ਼ਿਆਦਾ ਮੰਗ ਸੀਗੀ ਭੈਣ ਭਾਈਆਂ ਦੀ ਕਿ ਸਾਨੂੰ ਵੀ ਚਾਹੀਦੇ ਆ, ਕਿਉਂਕਿ ਇੱਥੋਂ ਮਿਲਦੇ ਨਹੀਂ ਹੈਗੇ ਜੀ। ਮੈਂ ਧੂਰੀ ਤੋਂ ਪਤਾ ਕਰਿਆ ਸੀਗਾ, ਉਹ ਜਿਹੜੇ ਪੈਰ ਪਾਈਪਿੰਗ ਲਾਉਂਦਾ ਆ ਪੈਰ ਹਨਾ, ਇੱਕ ਪੈਰ ਹੀ ਲੱਗਦਾ, ਦੋਨੇ ਪਾਸੇ ਲੱਗਦਾ ਆ, ਤੇ ਉਹ ਪੈਰ ਕਿਤੋਂ ਨਹੀਂ ਮਿਲਦਾ ਧੂਰੀਓਂ। ਵਿੱਚ ਪਹਿਲਾਂ ਇੱਕ ਕਮੈਂਟ ਵੀ ਆਇਆ ਸੀਗਾ ਵੀਡੀਓ ਤੇ ਕਿ ਪੈਰ ਤਾਂ ਆਰਾਮ ਨਾਲ ਮਿਲ ਜਾਂਦੇ ਆ ਹਨਾ, ਸਸਤੇ ਵੀ ਮਿਲਦੇ ਆ। ਉਹ ਮੇਰੇ ਭੈਣਾਂ ਜਿਹੜੇ ਇਕੱਲਾ ਪੈਰ ਮਿਲਦਾ ਜੀ, ਇੱਕ ਇੱਕ ਮਿਲ ਜਾਂਦਾ ਅਲੱਗ-ਅਲੱਗ, ਉਹ ਮਿਲ ਜਾਂਦਾ ਤਾਂ ਜਿੱਥੋਂ ਮਰਜ਼ੀ ਲੈ ਲਓ। ਜਿਹੜਾ ਇਹ ਡਬਲ ਪੈਰ ਹੈਗਾ, ਚੜ੍ਹਿਆ ਚੜ੍ਹਾਇਆ ਹੀ, ਆਪਾਂ ਨੂੰ ਉਤਾਰਨ ਦੀ ਲੋੜ ਨਹੀਂ ਹੈਗੀ, ਇੱਦਾਂ ਹੀ ਪਾਈਪਿੰਗ ਲਾਉਂਦਾ ਹੈ ਹਨਾ, ਪ੍ਰੈਸ ਕਰਕੇ ਇੱਧਰ ਕਰ ਲਓ, ਇੱਧਰ ਕਰ ਲਓ। ਇਹ ਵਾਲਾ ਪੈਰ ਨਹੀਂ ਕਿਤੋਂ ਮਿਲਦਾ। ਮੈਂ ਤੁਹਾਨੂੰ ਦਿਖਾਉਣੀ ਆ। ਇਹ ਅਸੀਂ ਦੇਖੋ ਜਿਹੜੇ ਹੈਗੇ ਹੁਣ ਵੀ ਕਾਫੀ ਮੰਗਾਏ ਆ ਅਸੀਂ, ਹਜੇ ਉੱਧਰ ਪਏ ਆ। ਆਹ ਦੇਖੋ, ਕਾਫੀ ਜ਼ਿਆਦਾ ਮੰਗਵਾਏ ਹੋਏ ਆ, ਅਜੇ ਵੀ ਸਾਡੇ ਹੋਰ ਲਿਖਾਏ ਹੋਏ ਆ। ਇਹ ਵੀ ਜਿਹੜੇ ਹੈਗੇ ਘੱਟ ਪੈਂਦੇ ਆ ਬਹੁਤ ਜ਼ਿਆਦਾ। ਦੇਖੋ ਇਸ ਤਰ੍ਹਾਂ ਦੀ ਜਿਹੜੀ ਹੈਗੀ ਆਉਂਦੇ ਆ ਇਹ ਵਾਲੇ ਪੈਰ, ਇਹ ਨਹੀਂ ਮਿਲਦੇ। ਮੈਂ ਇੱਕ ਖੋਲ੍ਹ ਕੇ ਵੀ ਦਿਖਾਉਣੀ ਆ ਤੁਹਾਨੂੰ। ਇੱਕ ਇਹ ਵਾਲੀਆਂ ਲਾਈਟਾਂ ਸੀਗੀਆਂ ਜਿਹੜੀਆਂ ਮਸ਼ੀਨ ਦੇ ਉੱਪਰ ਲੱਗਦੀਆਂ ਨੇ, ਚਾਹੇ ਤੁਸੀਂ ਰਾਤ ਨੂੰ ਸਿਲਾਈ ਕਰੋ ਬੈਠ ਕੇ, ਜਿੱਥੇ ਮਰਜ਼ੀ ਹਨੇਰੇ ਦੇ ਵਿੱਚ ਬੈਠ ਕੇ ਸਿਲਾਈ ਕਰ ਲਓ, ਇੱਥੇ ਮਸ਼ੀਨ ਤੇ ਇਹਦਾ ਚਾਨਣ ਪੈਣਾ। ਇਹ ਜਿਹੜਾ ਪੈਰ ਹੁੰਦਾ ਜੀ, ਇਹ ਜ਼ਿਆਦਾਤਰ ਜੈਕ ਦੀਆਂ ਮਸ਼ੀਨਾਂ ਤੇ ਹੀ ਲੱਗਦਾ ਹੈਗਾ, ਜੈਕ ਦੀਆਂ ਮਸ਼ੀਨਾਂ ਵਾਸਤੇ ਹੀ ਆਉਂਦਾ, ਬੜਾ ਪੈਰ ਹੈ। ਇਹ ਸਿੰਪਲ ਮਸ਼ੀਨਾਂ ਤੇ ਲੱਗਦਾ ਹੈਗਾ, ਬਹੁਤ ਵਧੀਆ। ਮੈਂ ਤੁਹਾਨੂੰ ਲਾ ਕੇ ਵੀ ਦਿਖਾਵਾਂਗੀ। ਤੇ ਬਹੁਤ ਵਧੀਆ ਜਿਹੜੀ ਹੈਗੀ ਪਾਈਪਿੰਗ ਵੀ ਲੱਗਦੀ ਹੈ। ਦੇਖੋ ਪਹਿਲੀ ਆਪਣੀ ਪਹਿਲਾਂ ਮੈਂ ਪਹਿਲਾਂ ਮੈਂ ਤੁਹਾਨੂੰ ਲਾਈਟ ਦਿਖਾਉਣੀ ਆ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਹ ਲਾਈਟ ਹੈ ਜੀ। ਆ ਦੇਖੋ, ਇਸ ਤਰ੍ਹਾਂ ਲਾਈਟ ਹੁੰਦੀ ਹੈ ਇਹ। ਇਹਨੂੰ ਤੁਸੀਂ ਜਿੱਧਰ ਨੂੰ ਮਰਜ਼ੀ ਮਰਜ਼ੀ ਦੇਖੋ, ਜਿਵੇਂ ਮਰਜ਼ੀ ਮੋੜ ਸਕਦੇ ਹੋ, ਜਿੱਥੇ ਮਰਜ਼ੀ, ਚਾਹੇ ਇਹਨੂੰ ਸਿੱਧੀ ਕਰੋ, ਚਾਹੇ ਕਿਸੇ ਨੇ ਪੜ੍ਹਾਈ ਕਰਨ ਵਾਸਤੇ ਲੈਣਾ, ਚਾਹੇ ਕੋਈ ਵੀ ਕੰਮ ਕਰਦਾ ਹੈ ਨਾ, ਜਿਹਨੇ ਰਾਤ ਨੂੰ ਹਨੇਰੇ ਦੇ ਵਿੱਚ ਕੰਮ ਕਰਨਾ ਹੈ ਨਾ, ਉਹ ਲੈ ਸਕਦਾ ਹੈ ਪੈਰ ਨੂੰ, ਸੌਰੀ ਲਾਈਟ ਨੂੰ। ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਹੈ। ਮੇਰੇ ਵੀ ਲਾਈ ਹੋਈ ਸੀਗੀ, ਕਿਉਂਕਿ ਆਪਾਂ ਨੇ ਸੇਲ ਕਰਨ ਬਾਰੇ ਕਦੇ ਨਹੀਂ ਤੀ ਸੋਚਿਆ ਹੈਗਾ ਹਨਾ। ਆਪਣੇ ਜਿਹੜੇ ਹੈਗੇ ਲਾਈ ਹੋਈ ਸੀਗੀ ਆਪਣੀ ਮਸ਼ੀਨ ਦੇ ਉੱਪਰ, ਉਹਦੇ ਤੇ ਜਿਹੜੇ ਬਹੁਤ ਜ਼ਿਆਦਾ ਕਮੈਂਟ ਆ ਰਹੇ ਤੇ ਕਿ ਅਸੀਂ ਸਾਨੂੰ ਵੀ ਲੈ ਕੇ ਦਿਓ ਭੈਣ ਜੀ, ਸਾਨੂੰ ਵੀ ਲੈ ਕੇ ਦਿਓ, ਸਾਨੂੰ ਵੀ ਇਹ ਲਾਈਟ ਚਾਹੀਦੀ ਹੈ। ਤਾਂ ਕਰਕੇ ਜਿਹੜੇ ਹੈਗੇ ਆਪਾਂ ਨੇ ਮੰਗਵਾਈਆਂ ਨੇ ਲਾਈਟਾਂ, ਇਹ ਬਹੁਤ ਲਾਈਟਾਂ ਜਿਹੜੀਆਂ ਹੈਗੀਆਂ ਸੇਲ ਕੀਤੀਆਂ।
ਚੁੰਮਕ ਲੱਗੀ ਹੁੰਦੀ ਹੈ ਜੀ ਇਹ ਲਾਈਟ ਦੇ ਉੱਪਰ, ਇਹਨੂੰ ਜਿੱਥੇ ਮਰਜ਼ੀ ਤੁਸੀਂ ਚਿਪਕਾ ਲਓ। ਆ ਦੇਖੋ, ਆ ਸੁੱਚ ਦੇ ਪਿੱਛੇ ਜਿਹੜੀ ਹੈਗੀ ਚੁੰਮਕ ਹੈ, ਇਹਨੂੰ ਜਿੱਥੇ ਮਰਜ਼ੀ ਲਾ ਲਓ। ਆ ਦੇਖੋ, ਹੁਣ ਮੈਂ ਲਾ ਲਈ ਮਸ਼ੀਨ ਦੇ ਉੱਪਰ। ਆ ਦੇਖੋ ਜੀ, ਇਸ ਤਰ੍ਹਾਂ ਇਹ ਲਾਈਟ ਲੱਗ ਜਾਂਦੀ ਹੈ। ਇਹਨੂੰ ਜਿੱਥੇ ਮਰਜ਼ੀ ਤੁਸੀਂ ਪਲੱਗ ਪਾ ਸਕਦੇ ਹੋ, ਜਿੱਥੇ ਤੁਹਾਡੀ ਮਸ਼ੀਨ ਦਾ ਪਲੱਗ ਪਿਆ ਹੋਇਆ। ਆ ਦੇਖੋ, ਇਸ ਤਰ੍ਹਾਂ ਕਰਕੇ ਤੁਸੀਂ ਜਿੱਥੇ ਮਰਜ਼ੀ ਇਹਦਾ ਚਾਨਣ ਕਰ ਸਕਦੇ ਹੋ, ਜਿਵੇਂ ਮਰਜ਼ੀ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਕਰ ਲਓ, ਨੇੜੇ ਕਰ ਲਓ ਇਹਨੂੰ, ਜਿਵੇਂ ਮਰਜ਼ੀ ਹੈ ਨਾ। ਜੇ ਤੁਸੀਂ ਇੱਧਰ ਤਰਪਾਈ ਵਗੈਰਾ ਕਰਦੇ ਹੋ, ਤੁਸੀਂ ਇੱਥੇ ਵੀ ਕਰਕੇ ਕਰ ਸਕਦੇ ਹੋ ਹੈ ਨਾ। ਤੇ ਇਹਦੇ ਇਹ ਵਾਲੀ ਸੁੱਚ ਵੀ ਲੱਗੀ ਹੋਈ ਆ। ਦੇਖੋ, ਇੱਥੋਂ ਸੁੱਚ ਲੱਗਦੀ ਹੈ ਤੇ ਇੱਥੋਂ ਕੱਟ ਵੀ ਜਾਂਦੀ ਹੈ। ਇੱਥੋਂ ਤੁਸੀਂ ਆਹ ਦੇਖੋ, ਇੱਧਰੋਂ ਹੁਣ ਮੈਂ ਲਾਈਟ ਦਿਖਾਉਂਗੀ, ਇੱਧਰਲੇ ਪਾਸੇ ਦੀ ਦਿਖਾਉਣੀ ਹੈ ਮੈਂ ਤੁਹਾਨੂੰ ਲਾਈਟ। ਆਹ ਦੇਖੋ, ਆਹ ਦੇਖੋ, ਹੁਣ ਚੱਲ ਪਈ ਲਾਈਟ। ਆਹ ਦੇਖੋ, ਹੁਣ ਬੰਦ ਹੈ, ਹੁਣ ਜਿਹੜੀ ਹੈਗੀ ਚੱਲ ਪਈ। ਇਹ ਹੁਣ ਚਾਨਣ ਹੈ ਥੋੜ੍ਹਾ ਜਿਹਾ ਹੈ ਨਾ। ਇੱਥੋਂ ਤੁਸੀਂ ਇਹਨੂੰ ਤੇਜ਼ ਤੇ ਡਾਊਨ ਵੀ ਕਰ ਸਕਦੇ ਹੋ। ਇਹ ਵਾਲੀ ਸੁੱਚ ਲੱਗੀ ਹੋਈ ਆ, ਦੇਖੋ, ਇਹ ਵਾਲੀ ਸੁੱਚ ਲੱਗੀ ਹੋਈ ਆ। ਦੇਖੋ, ਹੁਣ ਜਿਹੜੀ ਹੈਗੀ ਇੱਧਰੋਂ ਮੈਂ ਦਿਖਾਉਣੀ ਆ, ਬਿਲਕੁਲ ਡਾਊਨ ਹੈ। ਆ ਦੇਖੋ, ਡਾਊਨ ਹੈ। ਹੌਲੀ ਹੌਲੀ ਜਿੰਨੀ ਮਰਜ਼ੀ ਤੁਸੀਂ ਇਹਨੂੰ ਤੇਜ਼ ਕਰ ਲਓ। ਦੇਖੋ, ਪੂਰੀ ਜ਼ਿਆਦਾ ਜਿਹੜੀ ਹੈਗੀ ਮਸ਼ੀਨ ਤੇ ਇਹਦਾ ਚਾਨਣ ਪੈਂਦਾ ਆ। ਆ ਦੇਖੋ, ਪੂਰਾ ਜ਼ਿਆਦਾ ਜਿਹੜਾ ਹੈਗਾ ਇਹਦਾ ਚਾਨਣ ਪਊਗਾ। ਹਨੇਰੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਦੀ ਹੈ ਇਹ ਵਾਲੀ ਲਾਈਟ। ਇਹ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ ਜੀ, ਇਹ ਲਾਈਟ ਤੁਸੀਂ ਸਾਡੇ ਤੋਂ ਖਰੀਦ ਸਕਦੇ ਹੋ। ਇਹਦਾ ਰੇਟ ਹੈਗਾ ਤਿੰਨ ਸੌ ਰੁਪਇਆ ਜੀ, ਤਿੰਨ ਸੌ ਰੁਪਇਆ ਰੇਟ ਹੈ। ਤੁਸੀਂ ਕਿਤੋਂ ਵੀ ਗੱਲ ਕਰਦੇ ਹੋ ਹੈ ਨਾ, ਤੁਸੀਂ ਸਾਡੇ ਨਾਲ ਜਿਹੜਾ ਹੈਗਾ ਇਹ ਨੰਬਰ 'ਤੇ ਗੱਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਆ ਕਰੋ ਹੈ ਨਾ। ਵਿੱਚ ਤਾਂ ਬਹੁਤ ਜ਼ਿਆਦਾ ਫੋਨ ਆਏ ਕਿ ਇਹ ਕਿੱਥੋਂ ਮਿਲੂਗੀ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ ਜੀ। ਤੁਸੀਂ ਕਿਹੜੇ ਸ਼ਹਿਰ 'ਚ ਰਹਿੰਦੇ ਹੋ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਹੈ ਨਾ। ਅਤੇ ਬਾਕੀ ਸਾਨੂੰ ਕਿਸੇ ਦੇ ਸ਼ਹਿਰ ਬਾਰੇ ਹੈ ਨਾ ਨਹੀਂ ਪਤਾ ਹੈਗਾ। ਅਸੀਂ ਤਾਂ ਜਿਹੜਾ ਹੈਗਾ ਲੁਧਿਆਣੇ ਤੋਂ ਮੰਗਾਈਆਂ ਸੀਗੀਆਂ, ਕਿਸੇ ਏਜੰਟ ਤੋਂ ਮੰਗਵਾਈਆਂ ਨੇ, ਜਿਹੜੇ ਮਸ਼ੀਨਾਂ ਦਾ ਕੰਮ ਕਰਦੇ ਨੇ, ਅਸੀਂ ਉਹਨਾਂ ਤੋਂ ਹੀ ਮੰਗਵਾਈਆਂ ਨੇ। ਅਤੇ ਬਾਕੀ ਸਾਨੂੰ ਹੋਰ ਕਿਸੇ ਦੇ ਸ਼ਹਿਰ ਦਾ ਨਹੀਂ ਪਤਾ ਹੈ ਨਾ। ਜੇ ਕਿਸੇ ਨੇ ਲੈਣੀ ਹੈ, ਉਹ ਪਲੀਜ਼ ਕਾਲ ਕਰੇ ਜਾਂ ਮੈਸੇਜ ਕਰੇ। ਨਹੀਂ ਜਿਹੜੇ ਹੈਗੇ ਫਾਲਤੂ ਦੇ ਮੈਸੇਜ ਕਰਨ ਵਾਲੇ ਬਹੁਤ ਜ਼ਿਆਦਾ ਨੇ ਜੀ, ਟਾਈਮ ਖਰਾਬ ਹੁੰਦਾ, ਨਾਲੇ ਤਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਹੈ ਨਾ। ਅਤੇ ਜਿਹਨੇ ਲੈਣੀ ਹੈ ਉਹ ਜ਼ਰੂਰ ਲਵੇ। ਬਹੁਤ ਜ਼ਿਆਦਾ ਜਿਹੜੀ ਹੈਗੀ ਗਈਆਂ ਵੀ ਨੇ ਲਾਈਟਾਂ ਆਪਣੀਆਂ, ਬਹੁਤ ਜ਼ਿਆਦਾ ਜਿਹੜੇ ਮੈਸੇਜ ਵੀ ਆਏ ਪਏ ਨੇ, ਪੇਂਟਿੰਗ 'ਚ ਸੀਗੇ, ਕਿਉਂਕਿ ਆਪਣੇ ਕੋਲੇ ਹੈ ਨਹੀਂ ਸੀਗੇ। ਆਪਾਂ ਇੱਦਾਂ ਹੀ ਕਿਸੇ ਦੀ ਪੇਮੈਂਟ ਨਹੀਂ ਲੈਂਦੇ, ਜਦੋਂ ਆਪਣੇ ਕੋਲੇ ਸਮਾਨ ਹੋਊਗਾ ਉਦੋਂ ਹੀ ਅਸੀਂ ਪੇਮੈਂਟ ਪਵਾਵਾਂਗੇ। ਅਤੇ ਤਿੰਨ ਸੌ ਦੀ ਲਾਈਟ ਹੈ ਜੀ, ਤਿੰਨ ਸੌ ਦਾ ਪੈਰ ਹੈਗਾ। ਬਾਕੀ ਜਿਹੜਾ ਤੁਹਾਡਾ ਖਰਚਾ ਆਊਗਾ ਹੈ ਨਾ ਭੇਜਣ 'ਤੇ, ਉਹ ਤੁਹਾਨੂੰ ਦੱਸ ਦਾਂਗੇ ਅਸੀਂ। ਤੁਸੀਂ ਇਹ ਨੰਬਰ 'ਤੇ ਸਾਨੂੰ ਮੈਸੇਜ ਕਰ ਸਕਦੇ ਹੋ ਵੀ ਜਿਹੜਾ ਤੁਹਾਡਾ ਸ਼ਿਪਿੰਗ ਚਾਰਜ ਲੱਗੂਗਾ ਹੈ ਨਾ, ਚਾਰਜਿਸ ਲੱਗੂਗਾ, ਉਹ ਤੁਹਾਨੂੰ ਅਸੀਂ ਦੱਸ ਦਾਂਗੇ। ਉਹ ਜਿਹੜਾ ਹੈਗਾ ਤੁਸੀਂ ਲਾਈਟਾਂ ਤੁਸੀਂ ਜਿੰਨੀਆਂ ਮਰਜ਼ੀ ਖਰੀਦ ਸਕਦੇ ਹੋ, ਸਾਰੀਆਂ ਸਾਡੀਆਂ ਚੈੱਕ ਕਰਕੇ ਲਿਆਂਦੀਆਂ ਹੁੰਦੀਆਂ ਨੇ ਜੀ, ਬਹੁਤ ਵਧੀਆ। ਕੋਈ ਇਹਦਾ ਲਾਂਭਾ ਵਗੈਰਾ ਨਹੀਂ ਆਇਆ। ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਆਰਡਰ ਗਏ ਵੀ ਨੇ, ਜਿੰਨੇ ਆਏ ਸੀਗੇ ਆਪਣੇ ਕੋਲੇ, ਸਾਰੇ ਭੈਣ ਭਾਈਆਂ ਕੋਲੇ। ਪੰਜਾਬ 'ਚ ਜਿੱਥੇ ਮਰਜ਼ੀ, ਤੁਸੀਂ ਬਾਹਰ ਵੀ ਜਿੱਥੇ ਮਰਜ਼ੀ ਕਰਵਾ ਸਕਦੇ ਹੋ ਹੈ ਨਾ। ਉਹ ਬਸ ਇਹ ਹੁੰਦਾ ਕਿ ਜੇ ਬਾਹਰ ਜਾ ਜਾਂਦੀ ਹੈ, ਪੰਜਾਬ ਤੋਂ ਬਾਹਰ ਜਾਂਦੀ ਹੈ, ਥੋੜ੍ਹਾ ਜਿਹਾ ਸ਼ਿਪਿੰਗ ਦਾ ਜਿਹੜਾ ਹੈਗਾ ਚਾਰਜਿਸ ਜ਼ਿਆਦਾ ਪੈ ਜਾਂਦਾ, ਜੇ ਆਪਣੇ ਜਿਹੜਾ ਇੱਥੇ ਪੰਜਾਬ ਦੇ ਵਿੱਚ ਥੋੜ੍ਹਾ ਘੱਟ ਪੈ ਜਾਂਦਾ।
ਇਹ ਤੁਸੀਂ ਹੁਣ ਆਪਾਂ ਤੁਹਾਨੂੰ ਪੈਰ ਵੀ ਦਿਖਾਉਣੇ ਆ, ਤੁਸੀਂ ਸਾਡੇ ਤੋਂ ਮੰਗਾ ਸਕਦੇ ਹੋ। ਅਸੀਂ ਨੰਬਰ ਜਿਹੜਾ ਹੈਗਾ ਸਕਰੀਨ ਤੇ ਵੀ ਦੇ ਦਾਂਗੇ। ਆ ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਪੈਰ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਪੈਰ ਹੈ। ਸਾਨੂੰ ਤਾਂ ਇਹ ਕਿਤੇ ਮਿਲਿਆ ਨਹੀਂ ਹੈਗਾ। ਅਸੀਂ ਆਪਦੇ ਸ਼ਹਿਰ 'ਚ ਪਤਾ ਕਰਿਆ ਸੀਗਾ, ਧੂਰੀ 'ਚ, ਸੰਗਰੂਰ 'ਚ ਵੀ ਕਰਿਆ ਸੀਗਾ, ਸਾਨੂੰ ਨਹੀਂ ਮਿਲਿਆ ਹੈਗਾ। ਤੇ ਜਿਹੜੇ ਹੈਗੇ ਫਿਰ ਲੁਧਿਆਣੇ ਤੋਂ ਹੀ ਮੰਗਾਉਣੇ ਪਏ ਆ ਪੈਰ। ਇਹ ਦੇਖੋ, ਇਹ ਆਪਣੇ ਕੋਲ ਕਾਫੀ ਪੈਰ ਹੋਰ ਵੀ ਪਏ ਆ ਜਿਹੜੇ ਮੈਂ ਹਜੇ ਖੋਲ੍ਹੇ ਵੀ ਨਹੀਂ ਹੈਗੇ। ਇਹ ਤੁਸੀਂ ਸਾਡੇ ਤੋਂ ਜਿੰਨੇ ਮਰਜ਼ੀ ਮੰਗਵਾ ਸਕਦੇ ਹੋ, ਬਹੁਤ ਜ਼ਿਆਦਾ ਆਪਣੇ ਕੋਲ ਜਿਹੜੇ ਹੈਗੇ ਇਹ ਵਾਲੇ ਪੈਰ ਹੈਗੇ ਆ ਜੀ। ਹੁਣ ਮੈਂ ਤੁਹਾਨੂੰ ਇਹ ਦਿਖਾਉਣੀ ਆ, ਚੜ੍ਹਾ ਕੇ ਦਿਖਾਵਾਂਗੇ ਆਪਾਂ ਪੈਰ, ਤੁਹਾਨੂੰ ਪਾਈਪਿੰਗ ਲਾ ਕੇ ਦਿਖਾਵਾਂਗੇ। ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਪੈਰ ਇਹ ਕੱਢ ਲੈਣਾ, ਜਿਹੜਾ ਆਪਣਾ ਸਿੰਪਲ ਪੈਰ ਹੁੰਦਾ। ਦੇਖੋ, ਇਹ ਨਿਕਲ ਗਿਆ, ਸਿੰਪਲ ਪੈਰ ਹੈਗਾ ਹੈ ਅੰਬਰੇਲਾ ਮਸ਼ੀਨ ਦਾ। ਦੇਖੋ, ਇਹ ਪੈਰ ਹੈ, ਇਹ ਇਸ ਤਰ੍ਹਾਂ ਜਿਹੜਾ ਹੈਗਾ ਸੌਖਾ ਹੀ ਲੱਗ ਜਾਂਦਾ, ਉਸ ਤਰ੍ਹਾਂ ਹੀ ਚੜ੍ਹਦਾ ਜਿਵੇਂ ਆਪਾਂ ਦੂਜੇ ਪੈਰ ਚੜ੍ਹਾਉਣੇ ਆ। ਲਾ ਕੇ ਦਿਖਾਉਣੇ ਆਪਾਂ ਤੁਹਾਨੂੰ। ਕੇਰਾ ਲਾ ਕੇ ਤੁਸੀਂ ਜਿਵੇਂ ਮਰਜ਼ੀ ਇਹ 'ਤੇ ਪਾਈਪਿੰਗ ਲਾ ਸਕਦੇ ਹੋ, ਤੁਹਾਨੂੰ ਖੋਲ੍ਹਣ ਦੀ ਲੋੜ ਨਹੀਂ। ਇੱਧਰ ਇੱਕ ਇੱਧਰ ਇੱਕ ਆਹ ਨਟ ਲੱਗਿਆ ਹੋਇਆ, ਇੱਧਰਲੇ ਪਾਸੇ ਲੱਗਿਆ ਹੋਇਆ, ਅੰਦਰਲੇ ਪਾਸੇ ਨਟ। ਇਹ ਨਟ ਹੀ ਢਿੱਲਾ ਕਰਨਾ। ਇੱਧਰ ਕਰਕੇ ਦਿਖਾ ਦੂੰਗੀ ਮੈਂ ਤੁਹਾਨੂੰ, ਇੱਥੋਂ ਨਹੀਂ ਪਤਾ ਲੱਗਣਾ। ਆਹ ਦੇਖੋ ਜੀ, ਇਹ ਵਾਲਾ ਨਟ ਲੱਗਿਆ ਹੋਇਆ ਹੈਗਾ, ਇਹ ਵਾਲਾ ਨਟ ਲੱਗਿਆ ਹੋਇਆ, ਇਹ ਮਾੜਾ ਜਿਹਾ ਢਿੱਲਾ ਕਰਕੇ ਤੁਸੀਂ ਜਿੱਧਰ ਨੂੰ ਮਰਜ਼ੀ ਕਰ ਸਕਦੇ ਹੋ ਇਹਨੂੰ। ਇਹਨੂੰ ਜਿਹੜਾ ਪੂਰਾ ਕੱਸ ਲਓ ਜੀ ਪੈਰ ਨੂੰ। ਆਹ ਦੇਖੋ, ਪੈਰ ਆਪਣਾ ਚੜ੍ਹ ਗਿਆ। ਜੇ ਤੁਹਾਨੂੰ ਇਹ ਸੈੱਟ ਨਹੀਂ ਲੱਗਦਾ, ਸੂਈ ਪੈਰ 'ਤੇ ਲੱਗ ਰਹੀ ਹੈ, ਤਾਂ ਪੇਚਕਸ ਦੀ ਪੇਚਕਸ ਦੀ ਮਦਦ ਨਾਲ ਤੁਸੀਂ ਜਿੱਧਰ ਨੂੰ ਲੱਗਦੀ ਹੈ, ਦੇਖੋ ਇਸ ਤਰ੍ਹਾਂ ਪੇਚਕਸ ਪਾਓ, ਥੋੜ੍ਹਾ ਜਿਹਾ ਐਂ ਕਰ ਦਿਓ, ਇਸ ਤਰ੍ਹਾਂ ਕਰ ਦਿਓ। ਦੇਖੋ, ਬਿਲਕੁਲ ਵਿਚਾਲੇ ਸੂਈ ਜਾਂਦੀ ਹੈ। ਇਹ ਦੇਖੋ ਹੁਣ ਜਿਹੜਾ ਹੈਗਾ, ਇਹ ਦੇਖੋ, ਇਹ ਆਪਣਾ ਪੈਰ ਚੜ੍ਹ ਗਿਆ। ਇਹਦੇ ਪੈਰ ਦੇ ਇੱਧਰਲੇ ਪਾਸੇ ਵੀ ਗਲੀ ਹੈ ਤੇ ਇੱਧਰਲੇ ਪਾਸੇ ਵੀ ਗਲੀ ਹੈ, ਵਿਚਾਲੇ ਵੀ ਗਲੀ ਹੈ ਸੂਈ ਜਾਣ ਪਾਸੇ, ਸੂਈ ਜਾਣ ਵਾਸਤੇ। ਜੇ ਹੁਣ ਤੁਸੀਂ ਵਿਚਾਲੇ ਰੱਖਦੇ ਹੋ ਤਾਂ ਤਾਂ ਤੁਸੀਂ ਸਿੰਪਲ ਸਿਲਾਈ ਕਰ ਸਕਦੇ ਹੋ। ਇਹ ਪੇਚ ਹੈ ਥੋੜ੍ਹਾ ਜਿਹਾ ਲੱਗਿਆ ਹੋਇਆ। ਹੁਣ ਆਪਾਂ ਤੁਹਾਨੂੰ ਪਾਈਪਿੰਗ ਲਾ ਕੇ ਦਿਖਾਉਣੇ ਆ ਵੀ ਤੁਸੀਂ ਕੀ ਕਰਨਾ ਇਹਦਾ। ਆਹ ਦੇਖੋ, ਆਹ ਨਟ ਜਿਹੜਾ ਹੈਗਾ ਥੋੜ੍ਹਾ ਜਿਹਾ ਢਿੱਲਾ ਕਰਨਾ।
ਆਹ ਦੇਖੋ, ਇਹ ਵਾਲਾ ਨਟ ਆਪਾਂ ਢਿੱਲਾ ਕਰ ਲਿਆ। ਆਹ ਦੇਖੋ, ਢਿੱਲਾ ਕਰ ਲਿਆ। ਪੈਰ ਨੂੰ ਤੁਸੀਂ ਜਿੱਧਰ ਮਰਜ਼ੀ ਲਿਜਾ ਸਕਦੇ ਹੋ। ਦੇਖੋ, ਚਾਹੇ ਤੁਸੀਂ ਇੱਧਰ ਪਾਈਪਿੰਗ ਲਾਉਣੀ ਹੋ ਤਾਂ ਤੁਸੀਂ ਇੱਧਰ ਕਰ ਲਓ, ਦੇਖੋ ਇਸ ਤਰ੍ਹਾਂ ਹੋ ਜਾਊਗਾ। ਜੇ ਤੁਸੀਂ ਇੱਧਰ ਲਾਉਣੀ ਹੈ ਤਾਂ ਤੁਸੀਂ ਇਸ ਤਰ੍ਹਾਂ ਕਰ ਲਓ। ਦੇਖੋ, ਹੁਣ ਮੈਂ ਤੁਹਾਨੂੰ ਲਾ ਕੇ ਵੀ ਦਿਖਾਵਾਂਗੀ, ਆਪਾਂ ਇੱਧਰ ਲਾ ਕੇ ਦਿਖਾਉਣੇ ਆ। ਇੰਨੀ ਸਫਾਈ ਨਾਲ ਜਿਹੜੀ ਹੈਗੀ ਪਾਈਪਿੰਗ ਲੱਗਦੀ ਹੈ ਜੀ ਇਹਦੇ ਨਾਲ, ਬਹੁਤ ਹੀ ਜ਼ਿਆਦਾ। ਜਿਵੇਂ ਬੁਟੀਕ ਵਾਲੇ ਸਾਰੇ ਜਾਂ ਟੇਲਰ ਵਗੈਰਾ ਹੁੰਦੇ ਨੇ ਹਨਾ, ਉਹਨਾਂ ਨੂੰ ਇਹ ਪੈਰ ਉਤਾਰਨਾ ਪੈਂਦਾ, ਫਿਰ ਕੱਲਾ ਪੈਰ ਲਾਉਣਾ ਪੈਂਦਾ, ਫਿਰ ਜਿਹੜੀ ਹੈਗੀ ਪਾਈਪਿੰਗ ਲੱਗਦੀ ਹੈ ਜੀ। ਆ ਦੇਖੋ ਜੀ, ਹੁਣ ਆਪਣਾ ਇੱਧਰਲੇ ਪਾਸੇ ਜਿਹੜਾ ਹੈਗਾ ਪੈਰ ਕਰਿਆ ਹੋਇਆ ਹੈਗਾ ਆ। ਹੁਣ ਆਪਾਂ ਇੱਧਰਲੇ ਪਾਸਿਓਂ ਜਿਹੜੀ ਹੈਗੀ ਪਾਈਪਿੰਗ ਲਾ ਕੇ ਦਿਖਾਉਣੀ ਆ ਤੁਹਾਨੂੰ। ਆ ਦੇਖੋ, ਜਿਵੇਂ ਇਹ ਮੈਂ ਵੈਸੇ ਹੀ ਕੱਪੜੇ ਤੇ ਲਾ ਕੇ ਦਿਖਾ ਰਹੀ ਹਾਂ, ਜਿਵੇਂ ਆਪਾਂ ਨੇ ਚਾਕ ਵਗੈਰਾ ਤੇ ਲਾਉਣੀ ਹੈ ਹਨਾ। ਆ ਦੇਖੋ, ਜਿਵੇਂ ਹੁਣ ਆਪਾਂ ਨੇ ਐਦਾਂ ਕੱਪੜਾ ਫੋਲਡ ਕਰਕੇ ਰੱਖ ਲਿਆ ਹਨਾ। ਇਹ ਦੇਖੋ, ਬਿਲਕੁਲ ਜਿਹੜੀ ਹੈਗੀ ਨਾਲ ਨਾਲ ਸਿਲਾਈ ਲੱਗਦੀ ਹੈ ਆਪਣੀ। ਆ ਦੇਖੋ, ਜਿੰਨੀ ਮਰਜ਼ੀ ਬਰੀਕ ਤੁਸੀਂ ਪਾਈਪਿੰਗ ਕੱਢ ਸਕਦੇ ਹੋ ਇਹਦੇ ਨਾਲ, ਬਹੁਤ ਹੀ ਜ਼ਿਆਦਾ ਬਰੀਕ। ਦੇਖੋ, ਬਿਲਕੁਲ ਨਾਲ ਨਾਲ ਸਿਲਾਈ ਜਾਂਦੀ ਹੈ ਇਹਦੇ ਨਾਲ, ਪੈਰ ਨਾਲ। ਜਿਵੇਂ ਆਪਾਂ ਇੱਕ ਪੈਰ ਚੜਾਉਣੇ ਉਦਾਂ ਹੀ ਜਿਹੜਾ ਹੈਗਾ ਹਿਸਾਬ ਕਿਤਾਬ ਹੈਗਾ ਆ। ਬਸ ਇਹੀ ਹੈ ਵੀ ਤੁਹਾਨੂੰ ਵਾਰ-ਵਾਰ ਤਾਰਨਾ ਨਹੀਂ ਪਊਗਾ। ਫਿਰ ਦੂਸਰੇ ਪਾਸੇ ਕਰਕੇ ਆਪਾਂ ਉਹ ਵੀ ਤੁਹਾਨੂੰ ਕਰਕੇ ਦਿਖਾਉਣੇ ਆ ਲਾ ਕੇ। ਆ ਦੇਖੋ, ਬਿਲਕੁਲ ਨਾਲ ਨਾਲ ਜਿਹੜੀ ਹੈਗੀ ਸਿਲਾਈ ਲੱਗੀ ਹੈ, ਬਹੁਤ ਹੀ ਜ਼ਿਆਦਾ ਸਫਾਈ ਨਾਲ ਲੱਗੀ ਹੈ। ਦੇਖੋ ਕਿੰਨੀ ਸੋਹਣੀ ਪਾਈਪਿੰਗ ਨਿਕਲਦੀ ਹੈ, ਦੇਖੋ ਬਹੁਤ ਜ਼ਿਆਦਾ ਸੋਹਣੀ ਨਿਕਲਦੀ ਹੈ। ਜਿਵੇਂ ਦੂ ਜੇ ਆਪਾਂ ਦੋਨੇ ਪੈਰਾਂ ਨਾਲ ਲਾਉਣੇ ਆ ਫਿਰ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਹੈ, ਸਫਾਈ ਨਹੀਂ ਆਉਂਦੀ ਹੈਗੀ। ਲੱਗ ਤਾਂ ਵਧੀਆ ਜਾਂਦੀ ਹੈ। ਦੇਖੋ ਕਿੰਨੀ ਸੋਹਣੀ ਸਫਾਈ ਆਈ ਹੈ, ਦੇਖੋ ਬਹੁਤ ਜ਼ਿਆਦਾ ਸਫਾਈ ਨਾਲ ਲੱਗੀ ਹੈ। ਇਸ ਤਰ੍ਹਾਂ ਹੀ ਜੇ ਹੁਣ ਤੁਸੀਂ ਇੱਧਰਲੇ ਪਾਸੇ ਇੱਧਰਲੇ ਪਾਸੇ ਲਾਉਣਾ ਚਾਹੁੰਦੇ ਹੋ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ ਕੀ ਕਰਨਾ, ਫਿਰ ਇਹ ਨਟ ਹੀ ਢਿੱਲਾ ਕਰਨਾ ਥੋੜ੍ਹਾ ਜਿਹਾ। ਦੇਖੋ ਢਿੱਲਾ ਕਰ ਲਿਆ ਨਟ। ਆਹ ਦੇਖੋ, ਪੈਰ ਨੂੰ ਕੁਛ ਨਹੀਂ ਕਰਨਾ। ਜੇ ਤੁਸੀਂ ਵਿਚਾਲੇ ਕਰਨਾ ਤਾਂ ਇੱਥੇ ਕਰ ਲਓ। ਹੁਣ ਜੇ ਇੱਧਰ ਪਾਈਪਿੰਗ ਲਾਉਣੀ ਹੈ ਤਾਂ ਤੁਸੀਂ ਆਹ ਦੇਖੋ, ਸੂਈ ਇੱਕ ਵਾਰੀ ਕਰਕੇ ਦੇਖਾਂਗੇ ਵੀ ਕਿੱਥੇ ਜਾ ਰਹੀ ਹੈ। ਆਹ ਦੇਖੋ, ਜਿੱਥੇ ਆਪਣੀ ਸੂਈ ਜਾਂਦੀ ਹੈ ਇੱਥੇ ਆਪਾਂ ਇਹਨੂੰ ਕੱਸ ਦਾਂਗੇ।
ਆਹ ਦੇਖੋ ਜੀ, ਹੁਣ ਆਪਾਂ ਇੱਧਰ ਕਰਕੇ ਪੈਰ ਕੱਸਤਾ। ਹੁਣ ਤੁਸੀਂ ਤੁਹਾਨੂੰ ਪੈਰ ਲਾਉਣ ਦੀ ਲੋੜ ਨਹੀਂ, ਬਸ ਇੱਥੋਂ ਦੋ ਮਿੰਟ ਹੀ ਲੱਗਣੇ ਨੇ, ਦੋ ਮਿੰਟ ਵੀ ਨਹੀਂ, ਸੌਰੀ, ਦੋ ਸਕਿੰਟ ਹੀ ਲੱਗਣੇ ਨੇ। ਫਿਰ ਤੁਸੀਂ ਇੱਧਰਲੇ ਪਾਸੇ ਵੀ ਲਾ ਸਕਦੇ ਹੋ। ਆਹ ਦੇਖੋ, ਆਪਾਂ ਇੱਥੋਂ ਹੀ ਜਿਹੜੀ ਹੈਗੀ ਪੂਰੀ ਕਰਕੇ ਦਿਖਾ ਦਾਂਗੇ ਇਹ ਜਿਹੜੀ ਰਹਿੰਦੀ ਹੈ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਜਿਵੇਂ ਆਪਾਂ ਚਾਕਾਂ ਵਗੈਰਾ ਤੇ, ਗਲੇ ਤੇ, ਕਿਸੇ ਤੇ ਵੀ ਕੱਢਣੀ ਹੈ, ਤੁਸੀਂ ਕੱਢਣਾ ਚਾਹੁੰਦੇ ਹੋ ਹਨਾ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਰੱਖਾਂਗੇ ਕੱਪੜਾ। ਆਹ ਦੇਖੋ ਜੀ, ਇਸ ਤਰ੍ਹਾਂ ਹੀ ਆਪਾਂ ਜਿਹੜੀ ਹੈਗੀ ਇਧਰੋਂ ਸਟਿਚ ਲਾ ਦਾਂਗੇ। ਆਹ ਦੇਖੋ, ਨਾਲ ਨਾਲ ਦੇਖੋ, ਇਧਰੋਂ ਬਿਲਕੁਲ ਪੈਰ ਦੇ ਨਾਲ ਨਾਲ ਜਾ ਰਹੀ ਹੈ। ਆਹ ਦੇਖੋ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਆਪਣੇ ਆਪ ਜਾਣਾ। ਐ ਤੁਸੀਂ ਇੱਧਰ ਵੀ ਲਾ ਸਕਦੇ ਹੋ। ਦੇਖੋ, ਮੈਂ ਇਹ ਵੀ ਦਿਖਾ ਦਾਂਗੀ ਤੁਹਾਨੂੰ, ਜਿਵੇਂ ਇੱਧਰੋਂ ਆਪਾਂ ਇੱਧਰਲੇ ਪਾਸੇ ਪੈਰ ਕਰਕੇ ਲਾਇਆ ਤੇ ਇੱਧਰੋਂ ਇੱਧਰਲੇ ਪਾਸੇ। ਦੇਖੋ, ਬਹੁਤ ਹੀ ਜ਼ਿਆਦਾ ਸਫਾਈ ਨਾਲ ਜਿੰਨੀ ਮਰਜ਼ੀ ਤੁਸੀਂ ਬਰੀਕ ਜਿਹੜੀ ਹੈਗੀ ਪਾਈਪਿੰਗ ਕੱਢ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਜੇ ਤੁਸੀਂ ਨਾਰਮਲ ਸਿਲਾਈ ਕਰਨੀ ਹੈ ਜੀ, ਦੇਖੋ ਵਿਚਾਲੇ ਕਰ ਲਓ ਇਹਨੂੰ ਪੈਰ ਨੂੰ। ਦੇਖੋ, ਨਟ ਹੀ ਹੈਗਾ ਬਸ, ਇਹਨੂੰ ਪਹਿਲਾਂ ਸੂਈ ਨੂੰ ਦੇਖ ਲਓ ਕਿੱਥੇ ਤੁਹਾਡੀ ਸੈੱਟ ਆਏਗੀ। ਬਿਲਕੁਲ ਜਿਹੜਾ ਹੈਗਾ ਮਾੜਾ ਮੋਟਾ ਜੇ ਇੱਧਰ ਕੱਸਿਆ ਗਿਆ, ਫਿਰ ਕਈ ਵਾਰੀ ਆਪਣੀ ਸੂਈ ਟੁੱਟ ਜਾਂਦੀ ਹੈ, ਹਨਾ। ਬਸ ਇਹ ਨਟ ਕੱਸ ਲੈਣੇ। ਆ ਦੇਖੋ, ਇੱਥੇ ਤੁਸੀਂ ਜੇ ਨਾਰਮਲ ਸਿਲਾਈ ਲਾਉਣੀ ਹੈ ਜਿੱਦਾਂ ਹਨਾ, ਉਹ ਤੁਸੀਂ ਇਸ ਤਰ੍ਹਾਂ ਲਾ ਸਕਦੇ ਹੋ। ਦੇਖੋ, ਕੋਈ ਚੱਕਰ ਨਹੀਂ ਹੈਗਾ, ਨਾਰਮਲ ਸਿਲਾਈ ਤੇ ਵੀ ਇਹ ਬਹੁਤ ਵਧੀਆ ਚੱਲਦੀ ਹੈ। ਇਸ ਤਰ੍ਹਾਂ ਤੁਸੀਂ ਵਿਚਾਲੇ ਕਰਕੇ ਵੀ ਸਿਲਾਈ ਲਾ ਸਕਦੇ ਹੋ। ਲਓ ਜੀ, ਇਹ ਸਾਡੀ ਇੰਨੀ ਕੁ ਜਿਹੜੀ ਹੈਗੀ ਵੀਡੀਓ ਸੀਗੀ ਲਾਈਟ ਤੇ ਪੈਰ ਨੂੰ ਲਾ ਕੇ ਲੈ ਕੇ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਤਾਂ ਕਿ ਜਿਹਨੇ ਜਿਹੜੀਆਂ ਮੇਰੇ ਭੈਣਾਂ ਸਿਲਾਈ ਵਗੈਰਾ ਕਰਦੀਆਂ ਨੇ ਨਾ, ਸਿਲਾਈ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਨਾ ਵੀ ਕੀ ਚੀਜ਼ ਜਿਹੜੀ ਹੈਗੀ ਚੱਲ ਰਹੀ ਹੈ, ਕੀ ਚੀਜ਼ ਆ ਰਹੀ ਹੈ। ਹੁਣ ਜਿਹੜਾ ਆਪਾਂ ਨਾਰਮਲ ਮਸ਼ੀਨਾਂ ਤੇ ਪੈਰ ਲਾ ਸਕਦੇ ਹਾਂ ਤੇ ਬਾਕੀ ਲਾਈਟਾਂ ਹਨਾ, ਲਾਈਟਾਂ ਵੀ ਤੁਸੀਂ ਜਿਵੇਂ ਮਰਜ਼ੀ, ਧਾਗਾ ਵਗੈਰਾ ਨਹੀਂ ਪੈਂਦਾ ਹੈਗਾ ਹਨਾ, ਰਾਤ ਨੂੰ ਨਹੀਂ ਦਿਖਦਾ, ਦਿਨੇ ਵੀ ਨਹੀਂ ਵਿੱਚ ਮੇਰੇ ਭੈਣਾਂ ਤੋਂ ਧਾਗਾ ਨਹੀਂ ਪੈਂਦਾ। ਇਹ ਲਾਈਟ ਲਾ ਕੇ ਤੁਸੀਂ ਆਰਾਮ ਨਾਲ ਧਾਗਾ ਪਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਕੀ ਇਹ ਵੀ ਨਹੀਂ ਹੈਗਾ ਕੋਈ ਆਪਾਂ ਵੀ ਸਾਡੇ ਕੋਲੋਂ ਹੀ ਲਓ ਹਨਾ, ਤੁਸੀਂ ਜੇ ਤੁਹਾਨੂੰ ਕਿਤੋਂ ਮਿਲਦਾ ਤੁਸੀਂ ਉੱਥੋਂ ਵੀ ਲੈ ਸਕਦੇ ਹੋ, ਸਾਨੂੰ ਕੋਈ ਉਹ ਨਹੀਂ ਹੈਗਾ। ਜਿਹਨੇ ਸਾਡੇ ਤੋਂ ਮੰਗਵਾਉਣਾ ਤਾਂ ਤੁਸੀਂ ਸਾਨੂੰ ਇਹ ਨੰਬਰ ਤੇ ਕਮੈਂਟ ਜ਼ਰੂਰ ਕਰਿਓ ਜੀ, ਜਿਹੜਾ ਹੈਗਾ ਨੱਬੇ ਚਾਰ ਸੌ ਤੇਰਾਂ ਜ਼ੀਰੋ ਪੰਜਾਹ ਨੜਿਨਵੇਂ, ਇਹ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਕਰਿਓ। ਪਲੀਜ਼ ਕਾਲ ਕਰਨ ਦੀ ਕੋਸ਼ਿਸ਼ ਨਾ ਕਰਿਓ, ਤੇ ਕਿਉਂਕਿ ਬਿਜੀ ਹੁੰਨੇ ਆ ਜੀ ਹਨਾ, ਜੇ ਤੁਹਾਡੀ ਕਾਲ ਅਟੈਂਡ ਨਾ ਕਰ ਸਕੀਏ ਫਿਰ ਵੀ ਵਧੀਆ ਨਹੀਂ ਲੱਗਦਾ ਹੈਗਾ ਵੀ ਫੋਨ ਨਹੀਂ ਚੱਕਿਆ ਹੈਗਾ। ਫੋਨ ਚੱਕਣ ਦਾ ਟਾਈਮ ਹੀ ਨਹੀਂ ਹੁੰਦਾ ਆਪਣੇ ਕੋਲ, ਜਿਹੜਾ ਬੁਟੀਕ ਤੇ ਬਹੁਤ ਜ਼ਿਆਦਾ ਰਸ ਹੁੰਦਾ ਆ ਸਿਲਾਈ ਦਾ।
ਤੇ ਹੁਣ ਵੀ ਟਾਈਮ ਚੋਂ ਟਾਈਮ ਕੱਢ ਕੇ ਜਿਹੜੀ ਤੁਹਾਡੇ ਲਈ ਵੀਡੀਓ ਦਿੱਤੀ ਹੈ। ਬਾਕੀ ਤੁਸੀਂ ਇਹ ਨੰਬਰ ਤੇ ਸਾਨੂੰ ਜਿਹੜੇ ਪਹਿਲਾਂ ਭੈਣ ਭਾਈਆਂ ਦੇ ਆਏ ਹੋਏ ਨੇ ਮੈਸੇਜ, ਉਹਨਾਂ ਨੂੰ ਵੀ ਜਿਹੜਾ ਹੈਗਾ ਮੈਂ ਉਹ ਤੇ ਸਾਡੇ ਨਾਲ ਗੱਲ ਕਰ ਸਕਦੇ ਹੋ, ਹਨਾ। WhatsApp ਤੇ ਮੈਸੇਜ ਵਗੈਰਾ ਕਰ ਲਿਓ। ਆਪਣੇ ਕੋਲੇ ਸਾਰਾ ਸਮਾਨ ਆ ਗਿਆ ਜੀ, ਤੁਸੀਂ ਲੈ ਸਕਦੇ ਹੋ, ਜਲਦੀ ਤੋਂ ਜਲਦੀ ਖਰੀਦਿਓ। ਫਿਰ ਪਤਾ ਕੀ ਹੈ, ਲੇਟ ਮੈਸੇਜ ਕਰਦੇ ਆ ਦਸ ਦਸ ਦਿਨਾਂ ਬਾਅਦ, ਫਿਰ ਕਈ ਵਾਰੀ ਸੇਲ ਹੋ ਜਾਂਦਾ ਸਮਾਨ, ਹਨਾ। ਹੁਣ ਇਹ ਦੁਬਾਰਾ ਤਾਂ ਕਰਕੇ ਆਪਾਂ ਨੇ ਫਰਮਾਇਸ਼ ਤੇ ਮੰਗਾਇਆ। ਪਹਿਲਾਂ ਆਪਾਂ ਨੇ ਮੰਗਵਾਇਆ ਸੀਗਾ, ਬਹੁਤ ਜ਼ਿਆਦਾ ਮੰਗ ਸੀਗੀ ਇਹਦੀ। ਤੇ ਤੁਸੀਂ ਜੇ ਤੁਸੀਂ ਸਾਡੇ ਕੋਲੋਂ ਇੱਥੋਂ ਆ ਕੇ ਲੈਂਦੇ ਹੋ ਤਾਂ ਤੁਹਾਨੂੰ ਤਿੰਨ ਸੌ ਦਾ ਪੈਰ, ਤਿੰਨ ਸੌ ਦੀ ਲਾਈਟ ਮਿਲੂਗੀ ਜੀ। ਜੇ ਤੁਸੀਂ ਮੰਗਵਾਉਣੇ ਹੋ, ਹਨਾ, ਤਾਂ ਜਿਹੜਾ ਕੋਰੀਅਰ ਕਰ ਦਾਂਗੇ ਅਸੀਂ, ਤਾਂ ਉਹਦਾ ਵੀ ਖਰਚਾ ਲੱਗੇਗਾ, ਹਨਾ, ਥੋੜ੍ਹਾ ਬਹੁਤਾ ਜਿੰਨਾ ਹੁੰਦਾ। ਤੁਸੀਂ ਮੈਸੇਜ ਤੇ ਸਾਰਾ ਕੁਛ ਸਾਡੇ ਨਾਲ ਉਹ 'ਤੇ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਦੱਸ ਦਾਂਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਆਪਣੀ ਇੰਸਟਾਗ੍ਰਾਮ I D ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਆਪਣੀ ਇੰਸਟਾਗ੍ਰਾਮ I D ਹੈ, ਉਹਦੇ ਤੇ ਵੀ ਤੁਸੀਂ ਸਾਡੇ ਨਾਲ ਮੈਸੇਜ ਵਗੈਰਾ ਕਰਕੇ, ਹਨਾ, ਗੱਲ ਕਰ ਸਕਦੇ ਹੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ ਜੈ ਕਿਸਾਨ, ਸਦਾ ਖੁਸ਼ ਰਹੋ।